ਲਓ ਵੀ ਮਿੱਤਰ ਪਿਆਰੋ, ਕੁਹਾੜੇ ਤੇ ਮੋਟਿਆਂ ਵਾਲੇ ਦੰਦਿਆਂ ਵਾਲੀ ਆਰੀ ਸੀ, ਉਹਦੇ ਨਾਲ ਆਪਣਾ ਕੰਮ ਨਹੀਂ ਬਣਿਆ। ਹੁਣ ਆਪਾਂ ਜਾ ਰਹੇ ਹਾਂ ਘਰੋਂ, ਬਰੀਕ ਦੰਦਿਆਂ ਵਾਲੀ ਆਰੀ ਲੈ ਕੇ ਆਉਂਦੇ ਹਾਂ ਤੇ ਆਪਾਂ ਇੱਕ ਦਾਅ ਲੈ ਕੇ ਆਉਂਦੇ ਹਾਂ। ਦਾਅ ਦੇ ਨਾਲ ਆਪਾਂ ਬਾਂਸ ਨੂੰ ਵੱਢਾਂਗੇ। ਰਾਈਡ ਬੁੱਕ ਕੀਤੀ ਸੀ ਆਪਾਂ। ਚਲੋ ਜੀ, OTP ਦੇਵਾਂ ਜੀ?
ਦੇ ਦਿਓ ਜੀ।
929394। ਠੀਕ। ਚਲੋ, ਹੁਣ ਆਪਾਂ ਜਾ ਰਹੇ ਹਾਂ घर में। घर में जाकर लेके आएंगे आरी और गंडासी। गंडासी से हमने इसको छील लेना है और चील की निगाह है इसकी। ਆਹ ਆਪਣਾ ਸਟੇਡੀਅਮ ਆ ਟੱਲੇਵਾਲ ਦਾ, ਗੁਲਾਮ ਮੱਤੀ ਵੀ ਕਹਿ ਦਿੰਦੇ ਆ। ਬਹੁਤ ਹੀ ਵਧੀਆ ਗਰਾਊਂਡ ਆ, ਕੋਠੀ ਬਣ ਰਹੀ ਆ। ਆਹ ਟੱਲੇਵਾਲ ਦੀਆਂ ਸੜਕਾਂ, ਮਹੀਨਾ ਦੋ ਮਹੀਨੇ ਹੀ ਹੋਇਆ ਇਹਨੂੰ ਪਈ ਨੂੰ, ਬਹੁਤ ਘੈਂਟ ਬਣ ਗਈ ਆ। ਇਹ ਆਪਣੇ ਘਰਾਂ ਦੇ ਬੰਦੇ ਨੇ।
ਬੰਦੇ ਤਿੰਨ ਹੀ ਆਪਾਂ ਗਾਇਸ, ਤਿੰਨ ਗਾਇਸ ਆ। ਓਏ ਓਏ, ਦੂਜੇ ਵਾਈਕਿੰਗ ਵਾਲੇ ਆ ਗਏ। ਵਾਈਕਿੰਗ ਦੇਖੀ ਆ ਵਾਈਕਿੰਗ? ਵਾਈਕਿੰਗਸ। ਰੈਗਨਾਰ ਹੁਣੀ ਆ ਗਏ ਓਏ।
ਆਹ ਬੈਟਰੀ ਵੀ ਆ ਗਿਆ ਹੈ।
ਰੈਗਨਾਰ ਆ ਗਿਆ ਓਏ, ਰੈਗਨਾਰ।
ਆਹ ਨਾਲ ਕੀ ਚੱਲਣਗੀਆਂ? ਜਾਨ ਤਾਂ ਲੱਗੀ ਪਈ ਇਹਨਾਂ ਨੂੰ।
ਤੇਰੀ ਮਾਂ
ਮਾਰੀ ਮੂਰੀ ਨਾ।
ਕਹਾਲਾ ਕਹਾਲੇ ਨਾਲ ਪਾੜਨੇ ਥੋੜੀ ਆਪਾਂ।
ਆ ਲੈ, ਅਸੀਂ ਲੈ ਕੇ ਆਏ ਸੀ ਪਹਿਲਾਂ।
ਚਲਾ ਦੇ ਓਏ, ਦੱਸੋ ਮੁੰਡੇ ਕਿਹੜਾ ਵੱਢਣਾ।
ਮੈਂ ਵੱਢਾਂ, ਲੈ ਓਏ।
ਲੈ ਵੱਢ ਲਓ।
ਕਿਹਨੂੰ ਵੱਢਣਾ ਓਏ? ਬਾਈ ਤੇਰਾ ਫੋਨ ਦੇਈਂ ਮਾੜਾ ਜਿਹਾ, ਮੈਂ ਗੂਗਲ ਸਕੈਨਰ ਮੰਗਾਉਣਾ। ਨਾ।
ਬਲੌਗ ਬਣੀ ਜਾਂਦਾ।
ਵੱਢਾਂ ਓਏ। ਲੌਕ ਕੀ ਹੈ? 000 ਆ। ਲੈ ਨੂਰੀ ਆਰੀ ਨਹੀਂ।
ਔਰ ਇਹਨਾਂ ਕਿਉਂ ਚਲਾਉਣੇ, ਇਹਨੂੰ ਵੱਢ, ਟੋਟੇ ਲਾ ਲਾਂਗੇ 5-5, 4-4 ਫੁੱਟ ਦੇ। ਬਾਈ ਕਹਾੜੇ ਓਏ ਜਾਂਦੇ ਹੁੰਦੇ ਤਾਂ।
ਪਿੱਛੇ ਲੜੀ ਜਾਂਦੇ ਆ।
ਦੇਖੋ ਕਿੰਨੀ ਘੈਂਟ।
ਫੜਾਈ ਮਾੜੀ ਯਾਰੀ ਜੱਸੇ, ਪੂਰਾ ਫੜਾਈ।
ਹੱਥ ਜੋੜ ਕੇ ਗੰਡਾਸੀ ਮਾਰੀ।
ਇੱਧਰ ਦੇ ਪਾ।
ਹਾਂ। ਆਰੀ ਲੂਜੀ ਲੈ ਲੈ, ਉਹ ਕਿਉਂ ਯਾਰ?
ਲਿਆ ਆਰੀ, ਲਿਆ ਦੂਜੀ।
ਆਰੀ ਫੜਾਈ ਕਿੱਥੇ?
ਆਹ ਦੇ ਪਈ ਯਾਰ। ਫਿਰ ਨਹੀਂ ਯਾਰ।
ਆਪਾਂ ਤੈਨੂੰ ਚੱਕ ਲੋ, ਕੋਈ ਪੈਰ ਪੂਰ ਧਰਾਇਆ ਜਾਂਦਾ ਹੁੰਦਾ।
ਲੈ ਹੁਣ।
ਨਹੀਂ ਯਾਰੀ ਚੱਲਦੀ ਇਹਨਾਂ ਤੇ ਯਾਰ।
ਆਪਾਂ ਇਹਦੇ ਨਾਲ ਕੀ ਕਰੀ ਜਾਂਦਾ ਤੂੰ?
ਅਸੀਂ ਰਾਮ ਰਾਮ ਬਾਈ ਉਤਰ ਗਏ।
ਨਹੀਂ ਚੱਲਦੀ ਯਾਰ ਇਹਨਾਂ ਤੇ। ਗਿੱਲੇ ਆਏ ਤਾਂ ਨਹੀਂ ਚੱਲਦੀ ਯਾਰੀ।
ਆਪਣਾ Preet Tallewal ਤੇ ਨਾਲ ਆਪਣੇ ਮਿੱਤਰ ਨੇ ਆਏ ਨੇ। ਤੇ ਅੱਜ ਆਪਾਂ ਲਾ ਰਹੇ ਹਾਂ ਜਿਹੜੇ ਆਪਾਂ ਜਨਮ ਦਿਨ ਵਾਲੇ ਦਿਨ 200 ਬੂਟਾ ਲਾਇਆ ਸੀ ਪਿੰਡ 'ਚ Tallewal 'ਚ। ਤੇ ਉਹ ਤਾਂ ਤੁਹਾਨੂੰ ਪਤਾ ਯਾਰ, ਜਦੋਂ ਬੱਕਰੀਆਂ ਬੁੱਕਰੀਆਂ ਵਾਲੇ ਹੁੰਦੇ ਆ ਜਾਂ ਮੱਝਾਂ ਚਾਰਨ ਵਾਲੇ ਹੁੰਦੇ ਆ, ਉਹਨਾਂ ਦੀਆਂ ਮੱਝਾਂ ਬੱਕਰੀਆਂ ਖਾ ਗਈਆਂ, ਉਹ ਇਕੱਲੇ ਡੰਡੇ 'ਚ ਰਹਿ ਗਏ ਆ। ਤੇ ਹੁਣ ਆਪਾਂ ਲਾ ਰਹੇ ਆ, ਉਹਨਾਂ ਦੇ ਨਾਲ ਆਪਾਂ ਸਾਈਡਾਂ ਤੇ ਬਾਂਸ ਦੀ ਬਾਉਂਡਰੀ ਜੀ ਬਣਾ ਦੇਣੀ ਆ 5 ਫੁੱਟ ਦੀ, ਤੇ ਬੂਟੇ ਦੀ ਗਰੋਥ ਹੋ ਜਾਣੀ ਆ। ਤੇ ਆਪਾਂ ਦੇਖੋ ਬਾਂਸ ਵੱਢ ਰਹੇ ਆ, ਬਹੁਤ ਹੀ ਔਖਾ ਵੱਢਣਾ ਬਾਂਸ। ਆਪਣੇ ਮਿੱਤਰ ਬੈਠੇ ਨੇ, ਕਰੋ ਗੱਲਬਾਤ ਇਹਨਾਂ ਨਾਲ, ਉਹਨੇ ਮੈਂ ਵੀ ਛਾਂਗਦਾ ਆ।
ਹਾਂਜੀ, ਬਾਂਸ ਲਾ ਰਹੇ ਆ ਤਾਂ ਕਿ ਬੱਕਰੀਆਂ ਤੋਂ ਬੂਟੇ ਬਚ ਜਾਣ, ਕਿਉਂਕਿ ਬੂਟੇ ਜੇ ਬਹੁਤ ਛੋਟੇ ਆ ਜੀ। ਸਹੀ ਗੱਲ ਆ ਨਾ ਬਈ?
ਓਏ ਆ ਮੈਂ ਕਹਿੰਦਾ ਆ ਵੀ ਸਾਂਭ ਲਓ ਬਾਬਾ।
ਇਹ ਵੀ ਸਾਂਭਾਂਗੇ, ਸਾਈਡਾਂ ਤੇ ਲਾਵਾਂਗੇ। ਕੀ ਕਹਿਣਾ ਚਾਹੋਗੇ ਕਰਨਵੀਰ ਜੀ ਤੁਸੀਂ?
ਐਨ ਮੈਂ ਕੀ ਕਹਾਂ।
ਦੰਦ ਕੱਢਣ ਨੂੰ ਨਹੀਂ ਕਿਹਾ ਜੀ।
ਦੰਦ ਕੱਢਣ ਆਪਣੇ ਵਾਸਤੇ ਬਹੁਤ ਸਾਰੇ ਬਾਂਸ ਲੱਗੇ ਹੋਏ ਨੇ, ਜਿੱਥੋਂ ਤੱਕ ਆਪਾਂ ਲਾ ਸਕਦੇ ਆ ਉੱਥੋਂ ਤੱਕ ਲਾਵਾਂਗੇ।
ਵਿੱਚ ਹੀ
ਆਹ ਜਾਮਣ ਤੋਂ ਆਪਾਂ ਬਹੁਤ ਸਾਰੀਆਂ ਜਾਮਣਾਂ ਖਾਧੀਆਂ ਨੇ। ਆਹ ਡੰਡੇ ਮੁੱਠਿਆ ਸਾਈਡ ਤੇ ਰੱਖ ਲੈ ਯਾਰ ਸਾਰੇ ਆਹ, ਇਹਨਾਂ ਤੋਂ ਵੀ ਆਪਾਂ ਕੰਮ ਲੈਣਾ।
ਉਹ ਕਰਦ ਲਿਆਉਣੀ ਸੀ ਜੱਸੇ ਜਾ
ਹੈ।
ਕਰਦ।
ਕਰ ਦੂੰ ਭੈਣਾ, ਖੀਰੇ ਚੀਰਨੇ ਆ, ਬਾਂਸ ਆ ਇਹ।
ਓਏ ਆ ਵਿਆ ਡਾਹਣੀਆਂ ਹੀ ਵੱਢ ਲੈਣੀਆਂ ਛੋਟੀਆਂ।
ਪਤਾ ਨਹੀਂ ਅੱਧੇ ਘੰਟੇ ਨੂੰ ਘਰੇ ਪੁਲਿਸ ਹੀ ਆ ਕੇ ਖੜ ਜੂਗੀ। ਉਦਾਂ ਦਾ ਆਪਣੇ ਮਿੱਤਰ ਨੇ ਸਰਪੰਚ ਸਾਹਿਬ ਨੂੰ ਪੁੱਛਿਆ ਇਹ ਵੀ ਵੱਢ ਕੇ ਤੁਸੀਂ ਲਾ ਸਕਦੇ ਹੋ। ਆਪਾਂ ਚੰਗਾ ਕੰਮ ਹੀ ਕਰਦੇ ਹਾਂ ਯਾਰ, ਮਾੜਾ ਕੰਮ ਤਾਂ ਆਪਾਂ ਕਰਦੇ ਕੋਈ ਨਹੀਂ, ਹਨਾ?
ਹਾਂਜੀ।
ਤੇ ਤੁਸੀਂ ਵੀ ਮੇਰਾ ਭਰਾ ਦਰਖਤ ਵਗੈਰਾ ਲਾਇਆ ਕਰੋ ਯਾਰ। ਹੁਣ ਤੁਹਾਨੂੰ ਪਤਾ ਉਧਰ ਕਿੰਨੇ ਫਲੱਡ ਆਏ ਹੋਏ ਨੇ, ਪਾਣੀ ਵਗੈਰਾ ਆਇਆ ਹੋਇਆ ਹੈਗਾ। ਆਪਾਂ ਕਹਿੰਦੇ ਹਾਂ ਸਾਰਾ ਪੰਜਾਬ ਯਾਰ ਤੰਦਰੁਸਤ ਰਹੇ, ਹਨਾ, ਕਿਸੇ ਦਾ ਵੀ ਘਰ ਨਾ ਟੁੱਟੇ ਤੇ ਚੜ੍ਹਦੀ ਕਲਾ ਚ ਰਹੋ। ਇਹਨੂੰ ਕਰ ਰਹੇ ਆ ਸੈੱਟ, ਟਾਈਮ ਲੈ ਲੈ ਕੇ ਕਰਦੇ ਇਹਨੂੰ ਸੈੱਟ। ਹੁਣ ਟਾਈਮ ਲੈ ਲੈ ਕੇ। ਦਵਿੰਦਰ ਨੂੰ ਨਾ ਫੋਨ ਕਰੀ ਹੋਊ ਉਹ ਆਯੂ, ਹਨਾ?
ਕਿਹੜੀ ਬਬਲ ਕੌਣ?
ਆ ਬੰਦਾ ਦੇਖਦਾ ਤੂੰ ਵਰਗਿਆਂ ਦਾ ਬਲੌਗ ਆ, ਪਤਾ ਨਹੀਂ ਕਿਹਨੂੰ ਕਹੀ ਜਾਂਦਾ, ਕਹਿੰਦਾ ਤਿੱਖੇ ਜਿਹੇ ਨੱਕ ਵਾਲੀ ਬਾਹਲੀ ਘੈਂਟ ਲੱਗਦੀ ਆ ਮੈਨੂੰ। ਮੈਂ ਨਿੰਜਾ ਹਥੌੜੀ ਆ ਗਿਆ ਹੂੰ ਢਿੰਗ
ਆ ਵੀ ਭੰਨ ਦੇਣਾ ਯਾਰ, ਆਹ ਕਦੋਂ ਵੱਡੀ ਜਾਣਾ ਥਾਂ
ਅੱਜ ਤੁਹਾਨੂੰ ਬਿਨਾ ਪੌੜੀ ਦੇ ਉੱਪਰ ਦੀ
ਪਹਾੜੋਂ ਕੇ ऊपर के पार देखो कौन अपने शहर आया जा, मैं निंजा हथौड़ी आया।
ਆ ਆਪਣਾ ਬਾਹਲਾ ਵੱਡਾ ਜਿਹੜੇ ਦੱਸਣ ਨੇ ਟੱਕ ਪਾਇਆ ਹੋਇਆ ਦੇਖੇ ਫਿਰ। ਮੈਂ ਤਾਂ ਨਿਮੇੜਦਾ ਹੁਣ।
ਇੱਥੇ ਉਹ ਸੀਨ ਤਾਂ ਕਰਦੇ।
ਓਏ ਆਰੇ ਤੇ ਵਢਾ ਕੇ ਲਿਆਉਣੇ, ਸੱਚੇ ਦਾ ਕੱਢ ਦਾਂਗੇ, ਟਾਈਮ ਵੱਧ ਲੱਗਦਾ।
ਕਿਹੜਾ ਓਏ? ਡੈਡ ਲਿਫਟਿੰਗ ਵਾਲਾ। ਮੇਰਾ ਦੇਸ ਹੋਵੇ ਪੰਜਾਬ।
ਉਹ ਜਿੱਥੇ ਓਏ ਬਣਾਏਗਾ ਕੀ ਬੂਟੇ ਦਾ ਡੜੇ ਕਾ ਲਾਏਗਾ ਕੀ ਉਹਨਾਂ ਦੇ?
ਪੰਜਾਬ।
ਲੈ ਫੜ ਲਓ।
ਓਏ ਹੁਣ ਹੀ ਟਾਈਮ ਆ ਲਾਉਣ ਦਾ, ਉਦੋਂ ਬਾਅਦ ਤਾਂ ਲੋੜ ਨਹੀਂ ਪੈਣੀ।
ਫੜ ਲੋ ਵੀ ਸਹੀ ਗੱਲ ਆ। ਲਾਉਂਗੇ ਕਿਵੇਂ? ਜਾਲਾਂਗੇ ਹੀ ਬਣਾਉਂਗੇ।
ਤੇਰੀ ਮਾਂ ਤੇਰੀ ਦੋ ਲਾਉਂਦਾ।
ਹਾਂ ਹਾਂ, ਫਰੇਮ ਬਣਾ ਕੇ ਲਾਵਾਂਗੇ।
ਪੰਜਾਬ ਪੁਲਿਸ ਦੇ ਹੱਥ ਆਇਆ ਕਹਿੰਦੇ ਮੇਰਾ
ਸਰੀਆ ਨਾਲ ਲਾ ਕੇ ਥੋੜਾ ਜਿਹਾ, ਲੋਹੇ ਵਾਲੀਆਂ ਤਾਰਾਂ ਨਹੀਂ ਹੁੰਦੀਆਂ ਜਿਹਦੇ ਨਾਲ ਕੁੰਡੀ ਵੇਲਦੇ ਹੁੰਦੇ ਆ,
ਮੋਟਰ ਤੇਰੀ ਜੁੱਤਾ।
ਹਾਂ ਹਾਂ।
ਉਹਦੇ ਨਾਲ ਜਾਲ ਬਣ ਜਾਣਾ ਬਸ।
ਉਹ ਦੇਖ ਲੈ, ਮੇਰੇ ਸਾਹ ਸ਼ੂਟ ਕਰੀ ਜਾਂਦੇ ਆ ਇਹ ਡਾਇਰੈਕਟਰ ਨੇ।
ਕੋਲ ਦਾ ਪਾਪਾ ਆ ਗਿਆ, ਕੋਲ ਦਾ ਪਾਪਾ ਆ ਗਿਆ। ਉਹ ਕਹਿੰਦੇ ਹੁੰਦੇ ਆ।
ਬੁੜੀਆਂ ਡਰ ਡਰ ਪੇਟੀ ਥੱਲੇ ਲੁਕੀ ਜਾਂਦੀਆਂ ਹੁਣ।
ਓਏ ਇੱਕ ਮਿੰਟ, ਇੱਕ ਮਿੰਟ ਬੈਲੀ ਓਏ, ਖਿੱਚੋ ਇਹਨੂੰ,
ਮੇਰੇ ਪਤਾ ਨਹੀਂ ਕੀ ਲੜ ਗਿਆ।
ਖਿੱਚੀ ਜੱਸੇ ਓਏ।
ਖਿਚਾਓ। ਭਾਵੇਂ ਨਾ ਪਤਾ ਨਹੀਂ ਕਿਹੜੇ ਝਾਫੇ 'ਚ ਫਸਿਆ ਓਏ, ਉਹ ਜਾਮਣ ਤੇ ਫਸਿਆ ਹੋਇਆ ਓਏ।
ਆ ਦਿਖਾ ਡੌਲਿਆਂ ਦਾ ਜ਼ੋਰ।
ਐਂ ਭੂਤਾਂ ਮਾਰੀਆਂ।
ਜੰਗਲ ਵਾਲੇ ਆ ਮੈਂ ਯਾਰ ਥੋੜੀ ਯਾਰ ਮੈਂ ਓਏ।
ਚਲੋ,
ਭਾਈ ਲੰਜਾ।
ਵੈਰੀ ਗੁੱਡ, ਵੈਰੀ ਗੁੱਡ। ਆ ਦਾਗ ਨਿਕਲੇ ਆਪਣਾ ਲਿੰਡਾ।
ਪਾਣਾ ਮੂੰਹ ਨਾ ਬੋਲ।
देखने में ये बहुत आसान लगता है,
ਮੇਰੇ ਪਰਾਂ ਹੋਈ ਓਏ। ਰੱਬ ਇਹਦੀ ਛੇਤੀ ਸੁਣੇ।
ਉਹ ਦਵਿੰਦਰਾ ਵੜ ਦੇ।
ये देखने में बहुत ही आसान लगता है, मगर करने में उतना ही मुश्किल है।
ਓਏ ਆਰੇ ਤੇ ਲੈ ਕੇ ਚੱਲ ਫਿਰ ਇਹਨੂੰ ਹੈ।
हाँ।